ਹਾਂਜੀ, ਜੈਕਾਰਾ ਪੰਜ ਪੀਰ ਸਰਕਾਰ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਸੋ ਸਾਡੇ ਸਾਰੇ ਹੀ ਪ੍ਰਬੰਧਕ ਕਮੇਟੀ ਪਿੰਡ ਰਾਵਤ, ਜਿਸ ਨੂੰ ਰੌਂਤਾ ਵੀ ਕਹਿੰਦੇ ਆ, ਸੋ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦਰਬਾਰ ਤੇ ਮੇਲਾ ਕਰਵਾਇਆ ਗਿਆ, ਜੋ ਕਿ 30 ਸਾਲ ਹੋ ਗਏ ਇਸ ਦਰਬਾਰ ਤੇ ਮੇਲਾ ਕਰਵਾਉਂਦੇ ਹੋਏ। 30ਵਾਂ ਮੇਲਾ ਸਾਡੇ ਗੱਦੀ ਨਸ਼ੀਨ ਬਾਬਾ ਜੀ ਬੰਤ ਰਾਮ ਜੀ, ਸਾਡੇ ਸਰਪੰਚ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ, ਸਾਡੇ ਲੰਬੜਦਾਰ ਸਾਹਿਬ, ਸਾਡੇ ਮਲਕੀਤ ਜੀ, ਪੂਰੀ ਹੀ ਸਾਰੀ ਪ੍ਰਬੰਧਕ ਕਮੇਟੀ, ਸਾਡੇ ਖਵਾਜਕੇ ਤੋਂ ਪਿੰਡ ਤੋਂ ਸਾਡੇ ਸਰਪੰਚ ਸਾਹਿਬ ਸੁੱਖਾ ਜੀ, ਜਿੰਨੇ ਸਾਰੇ ਇਸ ਗ੍ਰਾਮ ਪੰਚਾਇਤ ਦੇ ਨਾਲ ਮਿਲ ਕੇ ਮੇਲਾ ਕਰਵਾਇਆ ਜਾਂਦਾ। ਸੋ ਵਿਸ਼ੇਸ਼ ਤੌਰ ਤੇ ਲੰਗਰ ਦੀ ਸੇਵਾ ਜਿਹੜੀ ਸਾਡੇ ਹੈਪੀ ਅਟਵਾਲ ਜੀ ਪਰਿਵਾਰ ਵੱਲੋਂ ਕੀਤੀ ਜਾਂਦੀ ਆ ਹਰ ਸਾਲ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸੋ ਇਸ ਦਰਬਾਰ ਤੇ ਮੰਨੇ ਪਰਮੰਨੇ ਕਲਾਕਾਰ ਹਰ ਸਾਲ ਦੀ ਤਰ੍ਹਾਂ ਆ ਕੇ ਹਾਜ਼ਰੀ ਲਗਾਉਂਦੇ। ਸੋ ਇਸ ਵਾਰ ਵੀ ਅਸੀਂ ਵੀ, ਮੈਂ ਤੁਹਾਡੀ ਆਪਣੀ ਬਲਜੀਤ ਬਬਲੀ, ਸੋ ਇਸ ਦਰਬਾਰ ਦੇ ਸੇਵਾਦਾਰ ਵੀ ਆ, ਅਸੀਂ ਕਮੇਟੀ 'ਚ ਵੀ ਆ, ਸਾਰੇ ਰਲ ਕੇ ਮੇਲਾ ਕਰਵਾਉਂਦੇ ਆ। ਸੋ ਸਾਰੇ ਇਸ ਦਰਬਾਰ ਦੇ ਨਾਲ ਇੱਦਾਂ ਹੀ ਜੁੜੇ ਹੋਏ ਆ। ਸਾਰੇ ਸੰਗਤ ਦੀਆਂ ਇਸ ਦਰਬਾਰ ਤੋਂ, ਪੰਜ ਪੀਰ ਸਰਕਾਰ ਤੋਂ ਮਨੋਂ ਮੁਰਾਦਾਂ ਪੂਰੀਆਂ ਹੁੰਦੀਆਂ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਮਿਲਦਾ। ਸੋ ਇਸ ਦਰਬਾਰ ਤੋਂ ਜੋ ਵੀ ਕੋਈ ਆਉਂਦਾ।
ਮੇਲੇ ਵਿੱਚ ਕੀ ਕੀ ਹੈ ਨਾ ਰਸਮਾਂ ਕੀਤੀਆਂ ਜਾਂਦੀਆਂ ਨੇ?
ਇਸ ਤੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮਹਿੰਦੀ ਦੀ ਰਸਮ ਹੁੰਦੀ ਆ, ਫਿਰ ਉਸ ਤੋਂ ਬਾਅਦ ਝੰਡੇ ਦੀ ਰਸਮ ਹੁੰਦੀ, ਚਾਦਰਾਂ ਦੀਆਂ ਰਸਮਾਂ ਤੋਂ ਉਪਰੰਤ ਸਟੇਜ ਦੀ ਸ਼ੁਰੂਆਤ ਹੁੰਦੀ ਆ। ਨਿਆਂ ਚੜਵਾ ਕੇ, ਵੰਡ ਕੇ ਸਾਰਿਆਂ ਨੂੰ, ਫਿਰ ਸਟੇਜ ਦੀ ਸ਼ੁਰੂਆਤ।
ਕਿੰਨੇ ਦਿਨਾਂ ਦਾ ਹੁੰਦਾ ਹੈ?
ਇਹ ਮੇਲਾ 2 ਦਿਨ ਦਾ ਹੁੰਦਾ ਹੈ ਜੀ। ਇੱਕ ਦਿਨ ਮਹਿੰਦੀ ਹੁੰਦੀ ਆ, ਤੇ ਦੂਸਰੇ ਦਿਨ ਜਿੱਦਾਂ ਸੰਗਤਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਅੱਛੀਆਂ ਜਿਹੜੀਆਂ ਕਿ ਬੁਰੀਆਂ ਆਦਤਾਂ ਨੂੰ ਛੱਡ ਕੇ ਅੱਛੀਆਂ ਆਦਤਾਂ ਅਪਣਾਓ। ਜੋ ਕਿ ਅੱਜ ਕੱਲ੍ਹ ਨਸ਼ੇ ਵੱਲ ਨੂੰ ਨੌਜਵਾਨ ਤੁਰੇ ਆ, ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਤਿਆਗੋ, ਤਾਂ ਜੋ ਆਪਣੇ ਮਾਂ-ਬਾਪ ਦੇ ਜਿਹੜੇ ਕਿ ਆਪਣੇ ਪੂਰਨਿਆਂ ਤੇ ਪੂਰੇ ਉਤਰੀਏ, ਤਾਂ ਜੋ ਆਪਾਂ ਅੱਛੇ ਕਰਮ ਕਰੀਏ। ਜੇ ਆਪਾਂ ਨੂੰ ਉਸ ਪਿਤਾ ਪਰਮਾਤਮਾ ਨੇ ਆਪਣਾ ਮਾਨਸ ਜਨਮ ਦਿੱਤਾ ਆ ਤੇ ਉਹਨੂੰ ਆਪਾਂ ਅੱਛੇ ਲੇਖੇ ਲਾਈਏ। ਤੇ ਮਾਂ ਪਿਓ ਨੂੰ ਵੀ ਖਾਸ ਕਰਕੇ ਹਦਾਇਤ ਆ ਕਿ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦਿਓ, ਪੜ੍ਹਾਓ ਜ਼ਰੂਰ। ਧੀਆਂ ਨੂੰ ਖਾਸ ਕਰਕੇ ਮੈਂ ਧੀਆਂ ਵਾਸਤੇ ਕਹਿੰਦੀ ਆ, ਕਿਉਂਕਿ ਧੀਆਂ ਵਾਸਤੇ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਬਹੁਤ ਕੁਛ ਹੋ ਰਿਹਾ ਵਾ। ਆਪਣੇ ਮੁੰਡਿਆਂ ਨੂੰ ਤੁਸੀਂ ਇਹ ਸਿੱਖਿਆ ਦੇਣੀ ਆ ਕਿ ਜਿਸ ਤਰ੍ਹਾਂ ਤੁਹਾਡੀ ਭੈਣ ਆ ਉਹ ਵੀ ਕਿਸੇ ਦੀ ਭੈਣ। ਮੁੰਡਿਆਂ ਨੂੰ ਵੀ ਸਿੱਖਿਆ ਦੇਣੀ, ਇਹ ਨਹੀਂ ਕਿ ਕੁੜੀਆਂ ਨੂੰ ਹੀ। ਕੁੜੀਆਂ ਨੂੰ ਖਾਸ ਕਰਕੇ ਐਸੀ ਸਿੱਖਿਆ ਦਿਓ ਕਿ ਬਾਹਰ ਨਿਕਲਣ ਤੇ ਆਪਣੀ ਸੁਰੱਖਿਆ ਜ਼ਰੂਰ ਕਰਨ, ਕਿਉਂਕਿ ਟਾਈਮ ਬਹੁਤ ਮਾੜਾ ਚੱਲ ਰਿਹਾ। ਸੋ ਇਹਨਾਂ ਦਰਬਾਰਾਂ ਦੇ ਨਾਲ ਜੁੜ ਕੇ ਅਸੀਂ ਜੋ ਅੱਛੇ ਪਾਸੇ ਰਵਾਂਗੇ ਤਾਂ ਇਹਨਾਂ ਦਰਬਾਰ ਤੋਂ ਝੋਲੀਆਂ ਭਰ ਕੇ ਜਾਵਾਂਗੇ। ਜੈਕਾਰਾ ਪੰਜ ਪੀਰ ਸੱਚੀ ਸਰਕਾਰ ਦਾ, ਬੋਲੀਏ ਸੱਚੇ ਦਰਬਾਰ ਕੀ।
ਹਾਂਜੀ ਬਾਬਾ ਜੀ, ਕੀ ਨਾਮ ਆ?
ਜੈਕਾਰਾ ਪੰਜ ਬੰਤਰਾਮ।
ਕੀ ਨਾਮ? ਕੀ ਕਹਿਣਾ ਚਾਹੁੰਦੇ ਹੋ ਮੇਲੇ ਦੇ ਬਾਰੇ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਮੇਲੇ ਦੇ ਬਾਰੇ?
ਮੇਲੇ ਦੇ ਬਾਰੇ ਇਹੀ ਹੈ, ਮੇਲੇ ਦੀ ਸ਼ੁਭ ਕਾਮਨਾ ਸਾਰਿਆਂ ਨੂੰ ਹੈ, ਸਾਰਿਆਂ ਨੂੰ ਹੈ ਤੇ ਹਰ ਸਾਲ ਦੀ ਸਾਲ ਮਨਾਇਆ ਜਾਂਦਾ ਹੈ, ਬੜੀ ਖੁਸ਼ੀ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਜੀ ਇਹ।
ਸ਼ੁਭ ਕਾਮਨਾ ਸਾਰਿਆਂ ਨੂੰ। ਖੁਸ਼ਬੂ ਪੰਜਾਬ ਦੀ ਚੈਨਲ ਦਾ ਵੀ ਅਸੀਂ ਜੀ ਆਇਆਂ ਕਰਦੇ ਹਾਂ, ਜਿਹੜਾ ਕਿ ਤੁਸੀਂ ਇੰਨਾ ਦੂਰੋਂ ਚੱਲ ਕੇ ਆਏ ਆ।
ਹਾਂ।
ਖੁਸ਼ਬੂ ਪੰਜਾਬ ਦੀ ਚੈਨਲ ਦਾ ਖਾਸ ਕਰਕੇ ਤਹਿ ਦਿਲ ਤੋਂ ਧੰਨਵਾਦ ਆ। ਸੋ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਇਸ ਮੇਲੇ ਨੂੰ ਆਪਣੇ ਸੋ ਆਲ ਵਰਲਡ ਦੇ ਵਿੱਚ ਪਜਾਇਆ। ਸੋ thank you, ਮਿਹਰਬਾਨੀ ਤੁਹਾਡੀ ਪੂਰੀ ਟੀਮ।
ਤੇ ਦਰ ਤੇਰਾ ਫਿਰ ਲੰਘ ਜਾਈਏ, ਤੇ ਦਰ ਤੇਰਾ ਸ਼ਰਤਾਂ ਨਾਲ ਝੁਕ ਜਾਂਦਾ, ਸ਼ਰਤਾਂ ਨਾਲ ਝੁਕ ਜਾਂਦਾ, ਸ਼ਰਤਾਂ ਨਾਲ ਝੁਕ ਜਾਂਦਾ, ਜਿਹੜਾ ਦਰ ਤੋਂ ਲੱਗਿਆ ਏ ਦਰਬਾਰ ਮਸਤਾਂ ਦਾ, ਮਸਤੀ ਵਿੱਚ ਰੰਗਿਆ ਏ ਦਰਬਾਰ ਮਸਤਾਂ ਦਾ, ਮਸਤੀ ਵਿੱਚ।
ਹੱਥ ਅੱਡ ਕੇ ਕਦੇ ਨਾ ਅਸੀਂ ਮੰਗਦੇ, ਹੱਥ ਅੱਡ ਕੇ ਕਦੇ ਨਾ ਅਸੀਂ ਮੰਗਦੇ, ਹੱਕ ਦੀ ਕਮਾਈ ਕਰਦੇ, ਘਰ ਪਾਲਸਾ ਗੋਲ ਭਾਵੇਂ ਜੱਟ ਦੇ। ਹੱਕ ਦੀ ਕਮਾਈ ਕਰਦੇ, ਘਰ ਪਾਲਸਾ ਗੋਲ ਭਾਵੇਂ ਜੱਟ ਦੇ।
ਸੁਣਿਆ ਮੈਂ ਮੇਲਾ ਪਿੰਡ ਰਾਵਤ ਚ ਲੱਗਦਾ, ਪਹਿਲਵਾਨ ਆਉਂਦੇ ਦੂਰੋਂ ਖੜਾ ਬੜਾ ਸਜਦਾ। ਸੁਣਿਆ ਮੈਂ ਮੇਲਾ ਪਿੰਡ ਰਾਵਤ ਚ ਲੱਗਦਾ, ਪਹਿਲਵਾਨ ਆਉਂਦੇ ਦੂਰੋਂ ਖੜਾ ਬੜਾ ਸਜਦਾ।
ਮੇਲੇ ਬਾਰੇ ਜੋ ਜੀ ਇਹ ਕਹਿਣਾ ਚਾਹੁੰਦੇ ਜੀ, ਜੋ ਵੀ ਆਲੇ ਦੁਆਲੇ ਦੇ ਪਿੰਡਾਂ ਦੀਆਂ ਸੰਗਤਾਂ, ਸਾਡੇ ਪਿੰਡ ਦੀ ਜੋ ਵੀ ਇਹ ਨੌਜਵਾਨ, ਬੁੱਢੇ, ਸਿਆਣੇ ਜੋ ਵੀ ਇਕੱਠੇ ਹੋ ਕੇ ਇਸ ਮੇਲੇ 'ਚ ਬਹੁਤ ਜ਼ਿਆਦਾ ਯੋਗਦਾਨ ਪਾਉਂਦੇ ਨੇ ਜੀ। ਉਸ ਤੋਂ ਬਾਅਦ ਜੀ ਮੇਲੇ 'ਚ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਹਰ ਪੁੱਤਰ ਦੀ ਦਾਤ ਤਾਂ ਹਰ ਜ਼ਿਆਦਾ ਬਖਸ਼ਦਾ ਜੀ ਇਹ ਪੀਰ ਵੀ। ਜਿਵੇਂ ਪੁੱਤ ਲੈਣਾ ਹੋਵੇ ਕਿਸੇ ਨੇ, ਪੁੱਤ ਤਾਂ ਬੜੀ ਛੇਤੀ ਆਉਂਦਾ ਜੀ ਮੇਲੇ 'ਚ ਜੀ।
ਦਰਬਾਰ 'ਚ ਕਿੰਨਵਾਂ ਮੇਲਾ ਕਰਵਾਇਆ ਜਾਂਦਾ?
ਇਹ 30ਵਾਂ ਸਾਲਾਨਾ ਜੋੜ ਮੇਲਾ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੀ, ਹਰ ਕੋਈ ਆਵੇ, ਮੱਥਾ ਟੇਕ ਕੇ ਜੀ ਆਪਣੇ ਪੁੱਤਰ ਦੀ ਦਾਤ ਬਖਸ਼ੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਮੇਲੇ ਦੇ ਬਾਰੇ?
ਮੇਲੇ ਬਾਰੇ ਇਹੀ ਆ ਜੀ, ਜਿਹੜਾ ਹੁਣ ਇਹ ਸੰਗਤ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਹੁੰਦਾ।
ਤੇ ਜਾਣੀ ਇਹ ਬਹੁਤ ਵਧੀਆ, ਜੇ ਕੋਈ ਧਾਰਮਿਕ ਪ੍ਰੋਗਰਾਮ ਕਰਦਾ ਨਾ, ਇਹਦੇ ਨਾਲ ਦੀ ਰੀਸ ਨਹੀਂ ਜੀ। ਕਿਉਂ ਦੁਨੀਆ ਤੇ ਅੱਤਿਆਚਾਰ ਹੀ ਦੇਖ ਲਓ ਕਿੰਨੇ ਕੁ ਹੋਈ ਜਾਂਦੇ ਆ, ਗੁਰੂ ਘਰ ਦੇ ਨਾਲ ਹੀ ਕੋਈ ਤਰੀ ਜਾਂਦੇ ਆ। ਜਾਣੀ ਜਿਹੜਾ ਇਹਨਾਂ ਨੇ ਨਗਰ ਨੇ ਸਾਰੇ ਸਹਿਯੋਗ ਦੇ ਨਾਲ ਆਪਣੇ ਦੇ ਵੱਧ ਚੜ੍ਹ ਕੇ ਹਰੇਕ ਸਾਲ ਇਹ ਮਨਾਉਂਦੇ ਆ। ਗਾਂਹ ਤੋਂ ਪਰਮਾਤਮਾ ਦੇ ਵਿੱਚ ਬਲ ਬਖਸ਼ੀ, ਇਹ ਤੋਂ ਦੁੱਗਣਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਛੱਜੂ ਰਾਮ ਹੈ ਜੀ।
ਪੰਜ ਪੀਰ ਦਰਬਾਰ ਦੇ ਵਿੱਚ ਕਿੰਨਵਾਂ ਮੇਲਾ ਕਰਵਾਇਆ ਜਾ ਰਿਹਾ ਹੈ?
ਇਹ ਮੇਲਾ 30 ਸਾਲ ਤੋਂ ਕਰਵਾਇਆ ਜਾ ਰਿਹਾ ਜੀ ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ ਆਪਣੀ ਹਾਜ਼ਰੀ ਲਵਾਉਣ ਵਾਸਤੇ ਤੇ ਬਾਬੇ ਦੀ ਰਹਿਮਤ ਹੈ ਤੇ ਇੱਥੇ ਹਰੇਕ ਮੰਗਾਂ ਪੂਰੀਆਂ ਹੁੰਦੀਆਂ ਨੇ ਤੇ ਰੋਂਦੇ ਆਉਂਦੇ ਆ, ਸੰਗਤਾਂ ਖੁਸ਼ ਹੋ ਕੇ ਜਾਂਦੀਆਂ ਨੇ ਤੇ ਜੈ ਪੀਰਾਂ ਦੀ, ਜੈ ਮਸਤਾਂ ਦੀ।
ਹਾਂਜੀ ਸਰ।
ਅਸੀਂ ਤਾਂ ਇਹ ਸੋਚਦੇ ਹਾਂ ਜੀ, ਜਿਵੇਂ ਇਸ ਤਰ੍ਹਾਂ ਮੇਲਾ ਚੱਲੀ ਜਾਂਦਾ ਹੈ, ਸਾਨੂੰ 30-40 ਸਾਲ ਹੋ ਗਏ ਕਰਾਉਂਦੇ ਨੂੰ, ਗਾਹਾਂ ਦੀ ਗਾਹਾਂ ਸੰਗਤਾਂ ਵਧੀ ਜਾਣ ਤਾਂ ਗਾਹਾਂ ਦੀ ਗਾਹਾਂ ਕਰਾਈ ਜਾਣ। ਠੀਕ ਹੈ, ਅਸੀਂ ਇਹ ਕਹਿੰਦੇ ਵੀ ਮੇਲੇ ਵਿੱਚ ਕੋਈ ਖੱਪ ਨਾ ਪਵੇ, ਵੱਧ ਤੋਂ ਵੱਧ ਰੌਣਕਾਂ ਕਰਾਉਣ, ਅਸੀਂ ਤਾਂ ਰਹਿ ਜਾਵਾਂਗੇ, ਬਾਕੀ ਸਾਡੇ ਮੁੰਡੇ ਆ ਜਿਹੜੇ ਉਹ ਗਾਹਾਂ ਦੀ ਗਾਹਾਂ ਇਸ ਤਰ੍ਹਾਂ ਇੱਕ ਸੰਯੋਗ ਦੇ ਨਾਲ ਤੁਰੀ ਜਾਣ।
ਲਿਫਾਫੇ ਵਾਲੀ ਗੇਮ ਆ ਯਾਰ, ਉਹ ਸਮਝਿਆ ਕਰੋ ਗੱਲ।
ਮੈਂ ਬੜੀ ਸੇਵਾ ਭਾਵਨਾ ਦੇਖਦਾ ਹਰੇਕ ਸਾਲ ਸਾਰੀ ਸੰਗਤ ਹੀ ਡੰਡੋਤ ਕਰਕੇ ਆਉਂਦੀ ਹੈ ਇੰਨੀ ਗਰਮੀ ਦੇ ਵਿੱਚ। ਸੱਚੇ ਦਰਬਾਰ ਕੀ। ਆਏ ਭਾਜੀ ਪਹਿਲੇ ਤੋਂ ਪੈਰ ਵੀ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਕਿਉਂਕਿ ਸਾਡੇ ਉਸਤਾਦ ਜੀ ਕਰਨੈਲ ਰਾਣਾ ਜੀ ਬੜੇ ਸੂਝਵਾਨ ਕਲਾਕਾਰ ਨੇ, ਸਾਡੇ ਇਲਾਕੇ ਦਾ ਮਾਣ ਨੇ ਤੇ ਸਾਡੀ ਬਰਾਦਰੀ ਦੀ ਸ਼ਾਨ ਵੀ ਨੇ। ਔਰ ਇਸੇ ਤਰ੍ਹਾਂ ਗੰਗਾ ਸਾਊਂਡ ਪੰਜਾਬ ਦੀ ਨਾਮਵਰ ਸਾਊਂਡ ਹੈ, ਬਹੁਤ ਬਹੁਤ ਧੰਨਵਾਦ। ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਅੱਜ ਜਿਹਦੇ ਨਾਲ ਹੋਣੀ ਮੁਲਾਕਾਤ ਹੈ। ਕਿਉਂਕਿ ਲੱਖ ਦਾ ਵਿਆਹ ਬੀਬੀ ਬਾਈ ਦਾ ਹੋਇਆ ਸੀ। ਇਸ ਗੀਤ ਵਿੱਚ ਸਾਰੇ ਲੱਖ ਦੇ ਪਰਿਵਾਰ ਦੇ ਨਾਮ ਆਉਣੇ ਨੇ। ਸਾਡੇ ਮੋਨਿਕਾ ਜੀ ਮਹਿਕ ਪੰਜਾਬ ਦੀ। ਕੀ ਗੱਲ ਚੁੱਪ ਬੈਠੇ ਹੋ, ਕੈਮਰਾ ਕਿੱਥੇ ਹੈ? ਜੇ ਤੁਹਾਡੇ ਵਾਲੇ ਚੱਲ ਰਿਹਾ, ਬਹੁਤ ਮਿਹਰਬਾਨੀ। ਅੱਜ ਰਾਵਤ ਪਿੰਡ ਦੀ ਸੰਗਤ, ਮੇਰੀ ਮਾਂ ਦਾ ਆਸ਼ੀਰਵਾਦ ਮਿਲਿਆ, ਬੇੜਾ ਪਾਰ ਹੋ ਗਿਆ। ਜਿਹਨੂੰ ਮਾਵਾਂ ਦਾ ਆਸ਼ੀਰਵਾਦ ਮਿਲ ਜੇ, ਆਪਣੀ ਆਪਣੀ ਮਾਂ ਨੂੰ ਯਾਦ ਕਰਕੇ ਇੱਕ ਵਾਰ ਜ਼ੋਰਦਾਰ ਤਾਲੀ ਵਜਾਓ।
ਸੋ ਅਗਲੀ ਹਾਜ਼ਰੀ ਰਾਜਦੀਪ ਪਟਵਾਲ।
ਉਹ ਬੇਬੇ ਬਾਪੂ ਨਾਲ ਸਾਡੀ ਫੁੱਲ ਸਰਦਾਰੀ, ਮੈਂ ਗੱਭਰੂ ਪੰਜਾਬ ਦਾ ਨਾ ਕੌਮ ਕਦੇ ਹਾਰੀ। ਉਹ ਬੇਬੇ ਬਾਪੂ ਨਾਲ ਸਾਡੀ ਫੁੱਲ ਸਰਦਾਰੀ, ਉਹ ਮੈਂ ਗੱਭਰੂ ਪੰਜਾਬ ਦਾ ਨਾ ਕੌਮ ਕਦੇ ਹਾਰੀ। ਉਹਨੂੰ ਚੁੱਕਿਆ ਏ ਫੜ ਜਿਹੜਾ ਪਿਓ ਘੋਲਦਾ। ਆਰਖੀ ਗੀਤ ਜਿਵੇਂ ਮੂਸੇ ਵਾਲੇ ਦੇ, ਦੇਖੋ ਅੱਜ ਰੰਗਲਾ ਪੰਜਾਬ ਬੋਲਦਾ। ਅਣਖੀਆ ਗੀਤ ਜਿਹਨੇ ਮੂਸੇ ਵਾਲੇ ਦੇ, ਸਾਡੇ ਵੀ ਗੀਤਾਂ 'ਚ ਪੰਜਾਬ ਬੋਲਦਾ।
ਪੀਰਾਂ ਦੀ। ਮੇਰਾ ਨਾਮ ਗੁਰਮੇਲ ਸਿੰਘ ਸਰਪੰਚ ਹੈ ਜੀ ਪਿੰਡ ਰਾਵਤ ਤੋਂ। ਤੇ ਆਪਣੇ ਜੀ ਜੈ ਪੀਰਾਂ ਦੀ, ਜੈ ਮਸਤਾਂ ਦੀ। ਸਾਡੇ ਜੀ ਇੱਥੇ 30 ਸਾਲ ਤੋਂ ਮੇਲਾ ਕਰਵਾਇਆ ਜਾ ਰਿਹਾ ਹੈ। ਸਾਡੇ ਜੀ ਮੇਲਾ ਕਰਵਾਇਆ ਜਾ ਰਿਹਾ 30 ਸਾਲ ਤੋਂ। ਇੱਥੇ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਹਰ ਸੰਗਤਾਂ ਇੱਥੇ ਆਉਂਦੀਆਂ ਨੇ, ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਸਾਡੇ ਜਿਹੜੇ ਕਲਾਕਾਰ ਹੈ ਉਹ ਵੀ ਇੱਥੇ ਲੱਗਦੇ ਆ ਜੀ। ਤੇ ਆਪਣੇ ਫਿਰ ਕੁਸ਼ਤੀ ਦੇ ਮਸ਼ਹੂਰ ਅਖਾੜਿਆਂ ਦੇ ਪਹਿਲਵਾਨ ਵੀ ਪਹੁੰਚਦੇ ਆ ਜੀ ਇੱਥੇ।
ਮੇਲੇ ਵਿੱਚ ਕੀ ਕੀ ਰਸਮਾਂ ਕੀਤੀਆਂ ਜਾਂਦੀਆਂ ਨੇ?
ਰਸਮਾਂ ਸਾਰੀਆਂ ਜਿਵੇਂ ਹੋ ਗਿਆ ਰੀਬਨ ਦੀ ਹੋ ਗਈ, ਜਿਵੇਂ ਮਹਿੰਦੀ ਦੀ ਹੋ ਗਈ ਰਸਮ ਜੀ, ਜਿਵੇਂ ਹੋਰ ਗ੍ਰਾਮ ਪੰਚਾਇਤ ਦੀ ਹੋ ਗਈ, ਹੋਰ ਇੱਥੇ ਜਿਵੇਂ ਜੀ ਕੁਸ਼ਤੀਆਂ ਦੀ ਹੋ ਗਈ, ਤੇ ਜਿਵੇਂ ਇੱਕ ਲੰਗਰ ਵਰਤਾਇਆ ਰਹਿੰਦਾ ਜੀ। ਇਸ ਕਰ
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਦਿੰਦਾ ਵੀ ਨਸ਼ਿਆਂ ਤੋਂ ਬਚੋ, ਇੱਧਰ ਕੁਸ਼ਤੀਆਂ ਕਬੱਡੀਆਂ ਲੱਗੋ, ਤੁਹਾਡਾ ਫਾਇਦਾ ਰਹੂਗਾ, ਸਹਿਯੋਗ ਰਹੂਗਾ। ਬਾਕੀ ਜੈ ਪੀਰਾਂ ਦੀ, ਜੈ ਮਸਤ ਜੀ।
ਤੇਰਾ ਦਿੱਤਾ ਖਾਈ ਜਾਂਦੇ ਆ। ਹੋ ਤੇਰਾ ਦਿੱਤਾ, ਤੇਰਾ ਦਿੱਤਾ ਖਾਈ ਜਾਂਦੇ ਆ। ਬਾਬਾ ਲੱਗੀਆਂ ਨੇ ਮੌਜ ਬਹਾਰਾਂ, ਤੇ ਤੇਰਾ ਦਿੱਤਾ, ਤੇਰਾ ਦਿੱਤਾ ਪਾਈ ਜਾਂਦੇ ਆ। ਉਹ ਪੀਰਾਂ ਲੱਗੀਆਂ ਨੇ ਮੌਜ ਬਹਾਰਾਂ। ਸੋ ਕੀ ਕਹਿਣਾ? ਅਰੇ ਹੋ ਤੇਰਾ ਦਿੱਤਾ, ਤੇਰਾ ਦਿੱਤਾ ਖਾਈ ਜਾਂਦੇ ਆ, ਬਾਬਾ ਲੱਗੀਆਂ ਨੇ ਮੌਜ ਬਹਾਰਾਂ।
ਬਾਬਾ ਜੀ ਬਹੁਤ ਦਰਬਾਰ ਦੇ ਵਿੱਚ ਸੇਵਾ ਕਰਦੇ ਹਾਂ ਜੀ। 30 ਸਾਲ ਤੋਂ ਵਿੱਚ ਇਹ ਮੇਲਾ ਲੱਗ ਰਿਹਾ ਜੀ ਤੇ ਜੋ ਵੀ ਇੱਥੇ ਸੰਗਤ ਆਉਂਦੀ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਵੀ ਸ਼ਰਧਾ ਨਾਲ ਪਿੰਡ ਦੀ ਗ੍ਰਾਮ ਪੰਚਾਇਤ ਮੇਲਾ ਕਰਾਉਂਦੀ ਹੈ ਜੀ, ਇਹ ਬਹੁਤ ਖੁਸ਼ੀ ਨਾਲ ਸਾਰੇ ਸ਼ਰਧਾ ਨਾਲ ਆਉਂਦੇ, ਦਰਬਾਰ ਦੇ ਵਿੱਚ ਹਾਜ਼ਰੀ ਭਰਦੇ ਆ। ਬਾਬਾ ਜੀ ਜੋ ਵੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਜੋ ਕਿ ਇਹ ਸਰਪੰਚ ਸਾਹਿਬ ਖੜ੍ਹੇ ਨੇ, ਇਹ ਸਾਰੇ ਰਲ ਮਿਲ ਕੇ ਉਗਰਾਹੀ ਕਰਕੇ ਪਿੰਡ ਦੀ ਜੋ ਵੀ ਸੇਵਾ ਕਰਦੇ ਨੇ। ਇਹ ਸਾਰੇ ਜਣੇ ਧੂਮ ਧਾਮ ਨਾਲ ਮੇਲਾ ਕਰਵਾ ਰਹੇ। ਅੱਜ ਵੀ ਹੋ ਰਿਹਾ ਜੀ, ਪਿੰਡ ਰਾਵਤ ਦੇ ਵਿੱਚ ਬੜੀ ਧੂਮ ਧਾਮ ਨਾਲ ਮੇਲਾ ਹੁੰਦਾ ਪਿਆ ਜੀ। ਸਾਰੀ ਸੰਗਤ ਜਿੱਥੇ ਵੀ ਤੱਕ ਆਲ ਵਰਲਡ ਦੇ ਵਿੱਚ ਦੇਖ ਰਹੀ ਹੈ, ਸਾਰਿਆਂ ਨੂੰ ਜੈ ਸਾਈਆਂ ਦੀ, ਜੈ ਪੀਰਾਂ ਦੀ। ਜੋ ਵੀ ਸਾਡੇ ਸਰਪੰਚ ਖਵਾਜ ਕੇ ਪਿੰਡ ਤੋਂ ਜੋ ਵੀ ਇਹ ਸਾਰੇ ਦੇਖ ਰਹੇ ਨੇ ਮੇਲਾ, ਜੋ ਵੀ ਆਏ ਨੇ, ਇਹ ਪਹੁੰਚੇ ਨੇ, ਇਹਨਾਂ ਦਾ ਵੀ ਦਿਲੋਂ ਧੰਨਵਾਦੀ ਕਰਦੇ ਹਾਂ। ਜਾਂ ਬਾਬਾ ਬਲਵੰਤ ਸਿੰਘ ਜੋ ਵੀ ਇੱਥੇ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਅਸੀਂ ਵੀ ਸੇਵਾ ਕਰਦੇ ਹਾਂ ਜੀ। ਜੋ ਵੀ ਬਾਬਾ ਸੇਵਾ ਕਰਵਾ ਰਿਹਾ, ਜਿੱਦਾਂ ਵੀ ਕਰਵਾ ਰਿਹਾ, ਕਰਵਾਈ ਜਾਂਦਾ ਜੀ। ਜਿੱਦਾਂ ਵੀ ਦਰਬਾਰ ਦੇ ਵਿੱਚ ਰੌਣਕਾਂ ਲੱਗ ਰਹੀਆਂ, ਸਾਰੇ ਜਣੇ ਅਸੀਂ ਸਾਰੇ ਜਣੇ ਦਿਲੋਂ ਧੰਨਵਾਦ ਕਰਦੇ ਹਾਂ ਜੀ ਦਰਬਾਰ ਦੀ। ਜੈ ਸਾਈਆਂ ਦੀ, ਜੈ ਪੀਰਾਂ ਦੀ।
ਨਾਲ ਹੋ ਜਾਓ ਵੀਰੇ।
ਪਾਓ ਜੀ ਪਾਓ। ਇੱਥੇ ਦੇਖਿਓ ਵੀਰੇ। ਬਸ ਠੀਕ ਹੈ। ਬਾਬਾ ਜੀ ਆ ਜਾਓ ਅੱਗੇ ਨੂੰ, ਵੀਰੇ ਨਾਲ ਨੂੰ ਹੋ ਜਾਓ। ਲੱਕੀ ਪਰਨ ਹੋ ਜਾਓ।
ਲੱਕੀ ਮਾੜਾ ਪਰਾਂ ਨੂੰ ਹੋ ਜਾ ਉਸਤਾਦ।
ਹੋ ਜਾਓ ਨਾਲ ਹੋ ਜਾਓ ਬਾਬਾ ਜੀ, ਨਾਲ ਹੋ ਜਾਓ ਵੀਰੇ। ਠੀਕ ਹੈ ਪ੍ਰਧਾਨ ਜੀ। ਉਹ ਖੜ ਜਾ, ਸ਼ਾਟ ਲਾ ਲੈਣ।
ਅੱਗੇ ਆ ਜਾਂਦਾ ਯਾਰ, ਇਹਨੂੰ ਸਮਝਾਉਣਾ ਪੈਣਾ ਯਾਰ। ਹਾਂਜੀ, ਦੇਖਿਓ ਸਾਹਮਣੇ।
ਹੋ ਜਾਓ ਪ੍ਰਧਾਨ ਜੀ, ਨਾਲ ਹੋ ਜਾਓ ਵੀਰੇ।
ਇੱਧਰ ਰੁਕੀ ਇੱਕ ਮਿੰਟ।
ਛੱਡ ਦੋ ਵੀ, ਛੱਡ ਦੋ, ਬਰੋਬਰ ਛੱਡ ਦੋ, ਕੋਈ ਨਹੀਂ।
ਚੱਲ ਬਸ।
ਹਾਂਜੀ, ਤੁਸੀਂ ਦੇਖ ਰਹੇ ਹੋ ਕਿ ਕੁਸ਼ਤੀਆਂ ਲਾਈਵ ਚੱਲਦੀਆਂ। ਇਹ ਕੁੜੀਆਂ ਵਾਸਤੇ ਵੀ ਬਹੁਤ ਹੀ ਵੱਡੀ ਉਮਰ ਤੇ ਕੁੜੀਆਂ ਘੁਲਦੀਆਂ ਹੋਈਆਂ ਕੁਸ਼ਤੀ, ਕੁੜੀਆਂ ਦੀ ਕੁਸ਼ਤੀ ਚੱਲਦੀ ਹੋਈ ਦੇਖੋ। ਬੇਟੀਆਂ ਵੀ ਕਹਿੰਦੇ ਜਿੱਥੇ ਮੁੰਡੇ ਕੰਮ ਕਰਦੇ ਉੱਥੇ ਬੇਟੀਆਂ ਵੀ ਸਥਾਨ ਲੈਂਦੀਆਂ। ਬਹੁਤ ਹੀ ਵਧੀਆ ਪ੍ਰਦਰਸ਼ਨ। ਹੋ ਜਾਓ ਨਾਲ ਹੋ ਜਾਓ ਬਾਬਾ ਜੀ, ਨਾਲ ਹੋ ਜਾਓ ਮਾੜੇ ਅੰਕਲ ਜੀ, ਵੀਰੇ ਨਾਲ ਹੋਇਓ ਮਾੜੇ ਜਿਹੇ ਕਰਾਂ। ਸ਼ਾਬਾ ਸ਼ਾਬਾ। ਓਕੇ ਜੀ, ਕਰਾਓ ਕੁਸ਼ਤੀ ਸ਼ੁਰੂ। ਬਾਬਾ ਜੀ ਦਰਬਾਰ ਦੇ ਭਗਤ ਜੀ ਚੱਲਦੇ ਆ ਰਹੇ ਨੇ। ਵੀਰੇ ਅੱਗੇ ਆ ਥੋੜ੍ਹਾ ਜਿਹਾ।